ਹਨੇਰ ਗਰਦੀ ਮਿਨੀ ਕਹਾਣੀ ਭਾਗ ਤਿੰਨ। ਬਾਬਾ, ਵੋਟ ਕਿਹਨੂੰ ਪਾਈ ਸੀ ਐਤਕੀਂ? ਬਲਜੀਤ ਨੇ ਸਵਾਲ ਕੀਤਾ। ਵੋਟ ਤਾਂ ਮੈਂ ਪਾਈ ਸੀ ਕਾਮਰੇਡਾਂ ਨੂੰ, ਮੇਰੇ ਲਈ ਤਾਂ ਸਾਰੇ ਹੀ ਦੁੱਧ ਹਨ, ਧਰਮ ਸਿੰਘ ਨੇ ਅਸਲੀਅਤ ਦੱਸਤੀ। ਬਾਬਾ ਜੀ, ਤੁਸੀਂ ਦੁਨੀਆ ਵੇਖੀ ਹੈ, ਜਿਸ ਦੀ ਲਾਠੀ ਉਸ ਦੀ ਭੈਂਸ, ਬੱਸ ਟੱਕੀ ਰਿੱਝਣ ਦੇ। ਲੁੱਟਾਂ-ਖੋਹਾਂ, ਨਸ਼ੇ, ਚੋਰੀਆਂ, ਡਾਕੇ, ਵਾਲੀਆਂ, ਚੈਨੀਆਂ ਨੂੰ ਝਪਟਾਂ ਸ਼ਰੇਆਮ ਹੋ ਰਹੀਆਂ ਹਨ। ਖ਼ਬਰਾਂ ਵੀ ਲੱਗਦੀਆਂ ਹਨ ਕਿ ਫਲਾਣੇ ਚੋਰ, ਡਾਕੂ, ਲੁਟੇਰੇ ਫੜੇ ਗਏ, ਜਿਨ੍ਹਾਂ 'ਤੇ ਪਹਿਲਾਂ ਹੀ ਪੰਦਰਾਂ-ਪੰਦਰਾਂ, ਵੀਹ-ਵੀਹ ਕੇਸ ਚੱਲ ਰਹੇ ਸਨ। ਬਲਜੀਤ ਬੇਸ਼ੱਕ ਢਿੱਡੋਂ ਭੁੱਖਾ ਸੀ, ਪਰ ਧਰਮ ਸਿੰਘ ਨਾਲ ਦੁੱਖ-ਸੁੱਖ ਕਰ ਰਿਹਾ ਸੀ। ਕਾਕਾ, ਫੇਰ ਇਹਨਾਂ ਮੁਲਜ਼ਮਾਂ ਨੂੰ ਜ਼ਮਾਨਤ ਕਿਵੇਂ ਮਿਲ ਜਾਂਦੀ ਹੈ? ਧਰਮ ਸਿੰਘ ਨੇ ਪੁੱਛਿਆ। ਬਾਬਾ, ਜਿਵੇਂ ਮਿਲਦੀ ਹੁੰਦੀ ਏ, ਆਖ ਬਲਜੀਤ ਘਰ ਨੂੰ ਚੱਲ ਪਿਆ।